ਲੋ ਬਾਈ ਜੀ, ਅੱਜ ਦਿਹਾੜੀ ਲੱਗੀ ਆ ਪੂਰੀ ਵਧੀਆ। ਅੱਜ ਦਿਨ ਲੱਗਾ ਹੈਗਾ ਵਧੀਆ। ਅੱਜ ਕੰਮ ਚੱਲਦਾ ਪਿਆ ਸੈੱਟ ਪੂਰਾ।
ਏਡੇ ਏਡੇ ਨਾੜ ਭਰਾਵਾ, ਇੱਕ ਟਰਾਲੀ ਬਣਿਆ ਪਾ ਤੇ ਥਾਂ ਤਿੰਨ ਪੰਡ ਬਣਿਆ ਪਾ। ਇੱਕ ਬਣਿਆ, ਇੱਕ ਦੋ ਤਿੰਨ ਪੰਡ ਟਰਾਲੀ। ਕੱਲਾ ਟੈਂਕੀ ਦੇ ਖੜਾ ਹੈ। ਉਹ ਦੋਨੇ ਜਣੇ ਪਿੱਛੇ ਹੀ ਸੀਗਾ, ਮੋਟਰਸਾਈਕਲ ਤੇ ਹੁੰਦੇ ਸੀ। ਘਰੋਂ ਦੋ ਪਤਾ ਘਰੋਂ ਆ ਗਏ। ਆਣ ਲੱਗੇ ਆਣ ਲੱਗੇ ਆੜ ਬਾਬੇ ਦਾ।
ਆ ਬਾਈ ਜੀ ਆੜ ਵਾਹੁਣ ਲੱਗੇ, ਆੜ ਵਿੱਚ ਵਾ ਨਿੱਕੇ ਤੋਂ ਕਾਡਾ ਪਾਉਂਦੇ, ਇੱਧਰ ਆਡਾ ਬਹੁਤ ਵੱਡੀਆਂ ਥੱਲੇ। ਰੋਟਾਵੇਟਰ ਫੇਰਨਗੇ ਵਿੱਚ ਆੜ 'ਚ। ਉਹਦਾ ਟਰੈਕਟਰ ਸਲਿੱਪ ਮਾਰਨ ਲੱਗ ਪੈਂਦਾ ਫਿਰ ਆੜ ਤੇ ਆ ਕੇ। ਆਡਾ ਬਹੁਤ ਵੱਡੀਆਂ, ਤਵੇ ਨਾਲ ਪਾਈਆਂ ਹੋਈਆਂ ਆਡਾਂ। ਫਿਰ ਲਿਆਊਗਾ ਸਿੱਧਾ ਕਰਨਾ ਉਧਰੋਂ ਐਂ ਟਰੈਕਟਰ। ਨਾੜ ਸੁੱਕ ਗਿਆ ਸਾਰਾ, ਉਹਨਾਂ ਤੇਰੇ ਲਾੜ ਨੂੰ ਤੇਰੇ ਆਲਾ ਕਰਨਾ ਪੈਣਾ। ਹਾਂ ਸਹੀ ਆ, ਉਹਨੇ ਨਾੜ ਅੱਜ ਉੱਦਾਂ ਹੀ ਸੁੱਕ ਗਿਆ, ਧੁੱਪ ਬਹੁਤ ਲੱਗੀ ਅੱਜ। ਨਾੜ ਸੁੱਕ ਗਿਆ, ਉਹਨਾਂ ਸਵੇਰੇ ਲਿਆਓ ਆਪਣੇ ਦਾ ਸਾਹਨ ਕੱਢ ਕੇ। ਹਾਂ ਆਉਂਦੇ ਪਏ ਆ ਭਾਈ ਜੀ। ਹੁਣ ਲਾਵਾਂਗੇ ਅਰਜਨ ਟਰੈਕਟਰ ਤੇ ਬਣਾਉਣੇ ਵੀਡੀਓ, ਅਰਜਨ ਟਰੈਕਟਰ ਲਾਉਣੇ ਆ। ਧੁੱਪ ਬਹੁਤ ਲੱਗ ਗਈ, ਨਾੜ ਸੁੱਕ ਗਏ ਹੁਣ ਸਾਰੇ। ਹੁਣ ਲਈ ਜਾਂਦਾ ਤੋਰਾ, ਇਹ ਵੀ ਟਰੈਕਟਰ ਲਈ ਜਾਂਦਾ ਤੋਰਾ। ਹੁਣ ਤਾਂ ਦੂਜਾ ਦੂਜਾ ਲਾਈ ਜਾਂਦਾ, ਦੂਜੇ 'ਚ ਬਸ ਸਹੀ ਆ, ਪਹਿਲੇ ਹੀ ਚੱਲਣਾ ਅਰਜਨ ਨੇ, ਸਹੀ ਆ।
ਅੱਲਾ ਰੱਖ ਇਹਨੂੰ ਪੀਨੇ ਆ ਬਾਅਦ ਚ ਦੋਨੇ ਜਣੇ।
ਹਾਂਜੀ ਵੀਰ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਸਾਰੇ? ਅੱਜ ਲਾਤਾ ਆਪਾਂ ਲਾਲ ਝੋਟਾ ਚੱਲਣ ਦਿਆ ਅੱਜ ਆਪਣਾ। ਕੱਲ ਦੀ ਦਿਹਾੜੀ ਚਲਾਇਆ ਬਸ, ਜੌਂਡੀਅਰ ਚੱਲਣ ਦਿਆ। ਅਰਜਨ ਲੱਗਿਆ ਪਾਉਣ ਟਰਾਲੀ, ਟਰਾਲੀ ਭਰ ਕੇ ਖੜੇ ਹੋਏ ਸੀਗੇ, ਹੁਣ ਇਹੀ ਚੱਲੂਗਾ।
ਲੱਗੇ ਆ ਪਾਉਣ ਟਰਾਲੀ। ਬੰਨੇ ਕਰੀਏ ਟਰੈਕਟਰ ਮੜਾ ਗੱਡੀ ਹਨਾ।
ਚਲੋ। ਹਾਂਜੀ।
ਆਪਾਂ ਹਵਾ ਭਰਾਉਣੀ ਭਰਦੀ ਆ ਮਾੜੀ ਜੀ, ਹਵਾ ਘੱਟ ਆ ਥੋੜੀ ਗੱਡੀ 'ਚ ਕਹਿੰਦੇ ਵੇ।
ਗੱਡੀ 'ਚ ਲੱਗਦਾ ਟਾਇਰ ਜਗ੍ਹਾ।
ਸ਼ੀਸ਼ਾ ਖੋਲ ਦੇ। ਲੈ ਟਰਾਲੀ ਚੱਲੀ ਆ।
ਕੈਂਬੋ ਬਰੋ ਆਇਆ।
ਹੂੰ ਪਾ ਲਓ ਪਾ ਲਓ ਜਲਦੀ ਪਾ ਲਓ।
ਨਾ ਨਾ
ਕਰਨੀ ਕਰਨੀ ਨਾਲ ਲਈ ਕੰਮ ਚੱਲਦੇ ਆ ਉਹਦਾ ਨਹੀਂ।
ਸ਼ਾਇਦ। ਆ ਲਾਗੇ ਵਾਲਾ ਹੀ ਆ, ਲਾਗੇ ਵਾਲਾ ਹੀ ਆ। ਕੱਟਾ ਦੇਖੋ ਜੀ।
ਨਿਕਲਿਆ ਘਟਾ ਦੇ ਉਹ ਸਪੀਡ ਲਾਉਂਦੀ, ਉਹਦਾ ਬਾਲਾ ਘਟਾ ਨਿਕਲਦਾ।
ਹਾਂਜੀ,
ਕਦੀ ਕੱਲੀ ਮਿੱਟੀ ਤੂੜੀ ਤੇ ਨਿਕਲਣੀ ਨਹੀਂ।
ਬਾਰਡਰ ਆ ਮੇਕਅਪ।
ਤੋਰਾ ਹੋਣਾ ਹੈਗਾ, ਆਜੋ ਇੱਥੇ। ਯਾ ਇਦਾਂ ਚੱਕ ਕਿੰਨਾ ਲਿਆ ਫੜਾ ਦੇ।
ਠੀਕ ਆ ਭਰਾ।
ਦੇਖ ਰੇ ਬਾਬਾ ਦੇਖ।
ਦਾਣਾ ਦਾਣਾ।
ਬੱਦਲ ਲਗਾ ਫੇਰ ਬੜਾ ਹੋਇਆ ਅੱਜ ਬੱਦਲ ਤੇ ਬੱਦਲ ਅੱਜ ਫੇਰ ਲੱਗਦਾ ਮੀਂਹ ਆ ਜਾਣਾ ਅੱਜ।
ਕੀ ਆ?
ਬੱਦਲ ਦੇਖ ਹੀ ਆ ਕੀ ਬਣਿਆ।
ਐ ਕੀ ਹੋਇਆ ਰੱਬ ਨੂੰ?
ਪਤਾ ਨਹੀਂ ਯਾਰ, ਭੰਗ ਭੁੰਗ ਪੀ ਬੈਠਾ ਹੋਣਾ ਉਹਨੇ।
ਆਹੋ, ਐ ਕੀ ਕੁਝ ਹੋਇਆ ਰੱਬ ਨੂੰ?
ਮੈਨੂੰ ਲੱਗਦਾ ਭੰਗ ਭੁੰਗ ਪੀ ਲਿਆ ਰੱਬ ਨੇ।
ਠੀਕ ਆ ਭਰਾ।
ਉਹ ਚੱਲ ਜਾ, ਚੱਲ ਜਾ ਪਰੇ, ਕਰ ਲੈ ਤੇ ਕੰਮ।
ਜਦੋਂ ਫੋਨ ਆਊਗਾ।
ਅੱਗੇ ਮਜ਼ਾ ਮਜ਼ਾ ਚੱਲਿਆ ਅੱਜ।
ਆਹ ਵਾਹ, ਦੇਖ ਇੱਧਰ ਕਿੰਨਾ ਗੂੜਾ ਹੋ ਗਿਆ, ਬਹੁਤ ਗੂੜਾ ਹੋ ਗਿਆ। ਘਰੇ ਕਣੀਆਂ ਪੈਂਦੀਆਂ ਸੀ ਸੰਜੀਤ ਘਰੇ।
ਅੱਛਾ,
ਹਾਂ,
ਇਹਨੇ ਲੱਗਦਾ ਯਾਰ ਐਤਕੀ ਕੰਮ ਨਹੀਂ ਕਰਨ ਦੇਣਾ ਘਰ।
ਹੋਰ ਕੀ ਆ, ਘਰੇ ਕਣੀਆਂ ਪੈ ਜਾਂਦੀਆਂ ਸੀ ਭਰਾ।
ਰੱਬ ਕਹਿੰਦਾ ਐਤਕੀ ਰੈਸਟ ਕਰੋ।
ਭਰ ਲੋ, ਭਰ ਲੋ।
ਜਦੋਂ ਟਮਾਟਰ ਭਰਦੇ ਸੀ ਉਦੋਂ ਕਹਿੰਦੇ ਸੀ ਪਾ ਦੇ, ਹਨਾ ਓਏ?
ਭਰਾ ਹੁਣ ਟਮਾਟਰ ਨਹੀਂ ਭਰਦਾ ਮੈਂ ਤੂੰ।
ਆਹੋ, ਹੁਣ ਤੂੰ ਟਮਾਟਰ ਭਰਦਾ, ਕਣਕ ਭਰ।
ਤੈਨੂੰ ਟਮਾਟਰਾਂ ਦਾ ਚੇਤਾ ਆਈ ਜਾਂਦਾ।
ਇੱਧਰੋਂ ਬਾਈ ਜੀ ਪੂਰਾ ਬੱਦਲ ਚੜਿਆ, ਇਹਦਾ ਕੋਈ ਪਤਾ ਨਹੀਂ ਕੀ ਕਰਨਾ ਇਹਨੇ, ਫੇਰ ਆ ਜਾਵੇ, ਕੋਈ ਪਾਰ ਭਰੋਸਾ ਨਹੀਂ ਇਹਦਾ। ਆਹ ਦੇਖੋ, ਆ ਜਲੰਧਰ ਵਾਲੀ ਸਾਈਡ ਤੋਂ ਚੜਿਆ ਪੂਰਾ। ਦਾਣੇ ਹੈਗੇ ਕਿ ਖਾਲੀ ਤੂੜੀ ਇਕੱਠੀ ਕਰੀ ਇਹਨਾਂ?
ਭਰਾਵਾ ਦਾਣੇ ਆ, ਆਹ ਦੇਖੋ ਦਾਣੇ।
ਅੱਛਾ, ਸਹੀ ਆ, ਸਹੀ ਆ, ਧੋਲਾਂਗੇ।
ਹਾਂ,
ਲੋ ਬਾਈ ਜੀ, ਅਰਜਨ ਆਪਣਾ ਦੇਖ ਲੋ, ਮੈਸੇਜ ਆਉਂਦੇ ਹੀ, ਅਰਜਨ ਭਾਜੀ ਕਿਉਂ ਨਹੀਂ ਚਲਾਉਂਦੇ ਹੁਣ? ਚਲਾਤਾ ਆਪਾਂ ਅਰਜਨ ਵੀਰ ਜੀ। ਵਿੱਚੋਂ ਬਾਈ ਮੈਸੇਜ ਕਰਦੇ ਆ, ਭਾਜੀ ਅਰਜਨ ਕਾਹਤੋਂ ਖੜਾ ਕਰਤਾ? ਲਓ ਚੱਲਦਾ ਅਰਜਨ। ਇਹਦਾ ਬਾਈ ਤੋਰਾ ਬਹੁਤ ਆ ਗਾਂ, ਇਹਨੂੰ ਸਲੋ ਵਾਲਾ ਥੋੜਾ ਗੇਅਰ ਆਉਂਦੇ ਹੁਣ, ਕਹਿੰਦੇ ਲੱਗਦੇ ਉਹ ਲਵਾ ਦਾਂਗਾ, ਉਹਨਾਂ ਤੋਰਾ ਥੋੜਾ ਘਟ ਜਾਂਦਾ। ਇਹ ਬਹੁਤ ਤੁਰਦਾ ਸੰਜੀਤ ਜੌਨ ਡੀਅਰ ਨਾਲੋਂ।
ਬਹੁਤ ਜ਼ਿਆਦਾ।
ਜੌਨ ਡੀਅਰ ਫੇ ਪਹਿਲੇ ਲੋ ਜ਼ਿਆਦਾ ਹਰਾ, ਪਹਿਲੇ ਲੋਚ ਪਾ ਲੋ, ਉਹ ਸਲੋ ਤੁਰਦਾ, ਇਹਦਾ ਇਹ ਫਰਕ ਆ।
ਇਹ ਤਾਂ ਲੱਗਦਾ ਦੂਜੇ
ਇਹਦੇ ਹਾਈ ਲੋ ਮੀਡੀਅਮ ਨਹੀਂ ਨਾ, ਸਿੱਧਾ ਹਾਈ ਲੋ ਆ ਨਾ। ਉਹ ਗਾਂਹ ਲੱਗ ਜਾਂਦਾ, ਲਵਾ ਦਾਂ ਗੇਅਰ ਗਾਂਹ।
ਲੱਗ ਜਾਂਦਾ।
ਹਾਂ ਹਾਂ,
ਇਹ ਸਹੀ ਆ।
ਜਿੱਦਾਂ ਇਹ ਜਿੰਨਾ ਹੁਣ ਤੁਰਦਾ, ਇਹਨੂੰ ਅੱਧਾ ਹੋ ਜਾਣਾ ਇਹਨੇ, ਅੱਧਾ ਤੋਰਾ ਹੋ ਜੂ।
ਤਾਂ ਲੱਗਦਾ ਦੂਜੇ ਤੇ ਚੱਲ ਜਾਂਦਾ ਉਹ।
ਦੇ ਜਾਂਦਾ, ਦੇ ਲੈ, ਉਹੀ ਨਾ ਤੋਰਾ ਹੀ ਬਹੁਤ ਆ ਇਹਦਾ, ਤਾਂ ਹੀ ਤੇ ਪੰਗਾ ਪੈਂਦਾ ਨਾ। ਆਹ ਤੇ ਹਵਾ ਜੀ ਚੱਲ ਪਈ ਆ।
ਹਾਂ, ਹਨੇਰੇ ਤੱਕ ਚੱਲੇ ਫੇਰ ਟਰਾਲੀਆਂ ਬਣ ਜਾਂਦੀਆਂ ਵੀਹ ਪੱਚੀ। ਹੁਣ ਆਪਣੇ ਟਾਈਮ ਨਾਲ ਮੰਨ ਜਾਂਦੀ ਆ। ਆਪਣੇ ਲਾਗੇ ਮੱਕੀ ਆ ਬਾਈ ਸਾਰੇ, ਆ ਦੇਖੋ, ਤੇ ਮੱਕੀ ਤੇ ਪੂਰਾ ਵਿੱਚ ਬਣਾਉਂਦੇ ਆ। ਆਹ ਵੀ ਮੱਕੀ, ਆ ਵੀ ਮੱਕੀ, ਉਹ ਪਰਲੀ ਸਾਈਡ ਵੀ ਮੱਕੀ ਆ। ਇਸ ਕਰਕੇ ਜ਼ਿਆਦਾ ਰਾਤ ਤੱਕ ਨਹੀਂ ਚੱਲਦਾ ਰੀਪਰ ਜੀ। ਇਹ ਹਨੇਰੇ ਤੱਕ ਚਲਾਈਏ ਫੇਰ ਤਾਂ ਅਸੀਂ ਵੀ ਬਣਾ ਦਈਏ। ਸਾਡੇ ਬਣਦੀਆਂ ਸੋਲਾਂ, ਸਤਾਰਾਂ, ਅਠਾਰਾਂ ਟਰਾਲੀਆਂ ਬਣਦੀਆਂ। ਹੁਣ ਸੋਲ੍ਹਵੀਂ ਕਿ ਸਤਾਰ੍ਹਵੀਂ ਆ? ਕਿੰਨਵੀਂ ਆ ਇਹ? ਸੋਲ੍ਹਵੀਂ ਆ ਟਰਾਲੀ ਜੀ ਆਹ ਵਾਲੀ। ਤੇ ਮੇਰੇ ਹਿਸਾਬ ਨਾਲ ਦੋ ਹੋਰ ਬਣ ਜੂ, ਵੱਧ ਤੋਂ ਵੱਧ ਦੋ ਹੀ ਬਣਨਗੀਆਂ ਬਸ। ਸੋਲਾਂ ਤੋਂ ਅਠਾਰਾਂ ਬਣ ਜਾਣਗੀਆਂ। ਸਾਰੇ ਪਾਸੇ ਮੱਕੀ ਆ, ਉਹ ਦੇਖੋ ਉਧਰ ਵੀ ਮੱਕੀ ਆ, ਇੰਨੀ ਕੁ ਕਣਕ ਹੀ ਆ ਵਿੱਚ ਬਸ। ਆਹ ਦੇਖੋ, ਆ ਵੀ ਮੱਕੀ ਆ ਸਾਰੀ, ਸਾਰੇ ਪਾਸੇ ਮੱਕੀ ਮੱਕੀ ਆ। ਮੱਕੀ ਦੇ ਨਾਲ ਸਿੱਲ ਬਹੁਤ ਜਲਦੀ ਹੁੰਦੀ ਆ, ਜਲਦੀ ਟਰੈਕਟਰ ਖੜਾ ਹੋ ਜਾਂਦਾ ਜੀ। ਇਹ ਦੇਖਿਆ ਜਿੱਥੇ ਕਣਕਾਂ ਹੀ ਕਣਕਾਂ, ਮੱਕੀ ਹੈ ਨੀ ਗੀ, ਉੱਥੇ ਹਨੇਰੇ ਤੱਕ ਚੱਲ ਜਾਂਦਾ ਰੀਪਰ। ਤੇ ਮੱਕੀ 'ਚ ਬਹੁਤ ਜਲਦੀ ਸਿੱਲ ਹੁੰਦੀ ਆ। ਟਰਾਲੀ ਤੇ ਵੀਹ ਕੁ ਮਿੰਟਾਂ 'ਚ ਭਰ ਦਿੰਦਾ, ਅਠਾਰਾਂ ਵੀਹ ਮਿੰਟ 'ਚ ਟਰਾਲੀ ਭਰ ਦਿੰਦਾ। ਉੱਦਾਂ ਥੋੜਾ ਦੂਰ ਜਾਂਦੇ ਆ ਤਾਂ ਖੜੇ ਹੋਣਾ ਪੈਂਦਾ ਹਰ ਵਾਰੀ, ਵੀਹ ਪੱਚੀ ਮਿੰਟ ਹੀ ਲੱਗ ਜਾਂਦੇ ਆ। ਉਹਨਾਂ ਟਾਈਮ ਹੀ ਭਰਨ ਨੂੰ ਲੱਗ ਜਾਂਦਾ, ਉਹਨਾਂ ਟਾਈਮ ਹੀ ਫੇਰ ਖੜੇ ਹੋਣਾ ਪੈਂਦਾ ਜੀ। ਜਾਂ ਤਿੰਨ ਟਰਾਲੀਆਂ ਹੁਣ ਗਾਂਹ ਤੋਂ ਤਿੰਨ ਹੀ ਕਰ ਦੇਣੀਆਂ ਤੇ ਕੰਮ ਚੱਲੀ ਜਾਊ ਆਰਾਮ ਨਾਲ। ਜੇ ਦੂਰ ਵਾ ਜਾਂ ਫਿਰ ਟਰੈਕਟਰ ਦੋ ਲੱਗਣ ਢੋਣ ਵਾਲੇ, ਫੇਰ ਕੰਮ ਚੱਲਦਾ ਸਹੀ। ਦੂਰ ਜਿਹੜਾ ਨਾ ਇੱਕ ਟਰੈਕਟਰ ਨਾਲ ਕੰਮ ਨਹੀਂ ਸਹੀ ਚੱਲਦਾ, ਟਰਾਲੀ ਬਹੁਤ ਲੇਟ ਮੁੜਦੀ ਆ। ਹਟ ਜੋ ਖੱਪ ਪਾਉਣੋਂ, ਹਟ ਜੋ, ਤੁਹਾਨੂੰ ਕਾਹਦੀ ਮਸਤੀ ਚੜੀ ਆ?
ਇਹ ਮੇਰਾ ਔਖਾ
ਬੰਦੇ ਬਣ ਜਾਓ ਬੰਦੇ।
ਦੇਖ ਰੇ ਬਾਬਾ ਦੇਖ।
ਕਿੰਨੀਆਂ ਕਿੰਨੀਆਂ ਬੋਰੀਆਂ ਭਰੀਆਂ ਸੰਜੀਤ?
ਭਰ ਗਿਆ ਜੀ ਸੱਤ ਅੱਠ, ਉਹ ਉੱਧਰ ਵੀ ਹੈਗਾ ਪਰੇ ਚੱਕ ਕੇ ਲਿਆਉਣਾ।
ਵਾਹ, ਪਈਆਂ ਸਾਰੀਆਂ। ਰੀਪਰ ਤੇ ਰੱਖ ਕੇ ਲਿਆਉਂਗੇ?
ਹੋਰ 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 ਸਾਰੇ ਰੀਪਰ ਤੇ।
ਰੱਖੀ ਜਾਊ। ਰੱਖ ਲੈ, ਰੱਖ ਲੈ, ਆਪਾਂ ਸਾਰੀ ਧੋ ਦਾਂਗੇ, ਰੱਖ ਲੈ ਵਿਹਲੇ ਹੋ ਗਏ। ਇਹ ਜੇ ਲੋਡ ਪੈਂਦਾ ਸੀਟੀ ਦੇ ਕਿੱਦਾਂ ਮਾਰਦਾ ਇੰਜਨ ਜਾਂ ਹੋਰ ਜ਼ੋਰ ਲਾਉਂਦਾ। ਹਾਂ।